ਉੱਨੀ ਸੌ ਪੰਜਾਹ ਨੂੰ ਭਾਰਤ ਵੱਲੋਂ ਜੋ ਸੰਵਿਧਾਨ ਭਾਰਤ ਦੇ ਲੋਕਾਂ ਦੇ ਉੱਤੇ ਥੋਪਿਆ ਗਿਆ ਸੀ, ਇੰਪੋਜ਼ ਕੀਤਾ ਗਿਆ ਸੀ, ਪਿਛਲੇ ਪਚੱਤਰ ਛਿਹੱਤਰ ਵਰ੍ਹਿਆਂ ਤੋਂ ਪੰਜਾਬ ਅਤੇ ਵਿਸ਼ੇਸ਼ ਕਰ ਸਿੱਖ ਇਸ ਦੀ ਮਾਰ ਝੱਲ ਰਹੇ ਨੇ। ਬੇਇਨਸਾਫੀਆਂ ਦੀ ਮਾਰ, ਜ਼ਿਆਦਤੀਆਂ ਦੀ ਮਾਰ, ਅੱਤਿਆਚਾਰਾਂ ਦੀ ਮਾਰ। ਜਿਹੜੀਆਂ ਕੌਮਾਂ, ਜਿਹੜੀਆਂ ਨਸਲਾਂ ਆਪਣੀ ਆਜ਼ਾਦੀ ਲਈ, ਆਪਣੇ ਸਵੈ ਰਾਜ ਲਈ, ਆਪਣੇ ਰਾਜ ਭਾਗ ਲਈ ਲੜ ਰਹੀਆਂ ਸੀ, ਸੰਘਰਸ਼ ਕਰ ਰਹੀਆਂ ਸੀ, ਉਹਨਾਂ ਦੀਆਂ ਆਵਾਜ਼ਾਂ ਨੂੰ ਕੁਚਲਿਆ ਗਿਆ। ਹੁਕਮਰਾਨਾਂ ਨੇ ਘੱਟ ਗਿਣਤੀ ਕੌਮਾਂ, ਨਸਲੀ ਕੌਮਾਂ ਔਰ ਖਾਸ ਤੌਰ ਤੇ ਜਿਹੜੇ ਪੰਜਾਬ, ਕਸ਼ਮੀਰ, ਜਿਹੜੇ ਬਾਰਡਰ ਸਟੇਟਸ ਨੇ, ਨਾਗਾਲੈਂਡ, ਅਸਾਮ, ਮਣੀਪੁਰ, ਉਹਨਾਂ ਉੱਥੇ ਜਿਹੜੇ ਸੰਘਰਸ਼ ਕਰ ਰਹੇ ਲੋਕ ਸੀ, ਜਿਹੜਾ ਆਪਣੀ ਆਜ਼ਾਦੀ ਦੀ ਤਾਂਘ ਰੱਖ ਰਹੇ ਆਵਾਜ਼ਾਂ ਸੀ, ਉਹਨਾਂ ਨੂੰ ਦਰੜਿਆ। ਜਿਹੜੇ ਭਾਰਤ ਦੇ ਨੈਸ਼ਨਲ ਡੇਜ਼ ਨੇ, ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਇਹਨਾਂ ਨੂੰ ਬਲੈਕ ਡੇਜ਼ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਮਨਾਉਂਦੇ ਆ ਰਹੇ ਹਾਂ, ਇਹਨਾਂ ਦਾ ਬਾਈਕਾਟ ਕਰਦੇ ਆ ਰਹੇ ਹਾਂ ਔਰ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਵੈ ਰਾਜ ਦੀ ਤਾਂਘ ਹੈ, ਉਸ ਦਾ ਪ੍ਰਗਟਾਵਾ ਕਰਦੇ ਆ ਰਹੇ ਹਾਂ। ਪੱਚੀ ਜਨਵਰੀ ਨੂੰ ਮਾਲਵਾ, ਦੁਆਬਾ ਤੇ ਮਾਝਾ ਤਿੰਨਾਂ ਖੇਤਰਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਅਸੀਂ protest ਮਾਰਚ ਕਰਨ ਜਾ ਰਹੇ ਹਾਂ। ਮਾਝੇ ਦੇ ਵਿੱਚ ਅਸੀਂ ਗੁਰਦਾਸਪੁਰ ਦੀ ਚੋਣ ਕੀਤੀ ਹੈ, ਦੁਆਬੇ ਦੇ ਵਿੱਚ ਅਸੀਂ ਜਲੰਧਰ ਦੀ ਚੋਣ ਕੀਤੀ ਹੈ ਔਰ ਮਾਲਵੇ ਦੇ ਵਿੱਚ ਅਸੀਂ ਮਾਨਸਾ ਸ਼ਹਿਰ ਦੀ ਚੋਣ ਕੀਤੀ ਹੈ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਪੱਚੀ ਜਨਵਰੀ ਨੂੰ protest ਮਾਰਚ ਹੋਣਗੇ। ਸਾਨੂੰ ਸਵੈ ਨਿਰਣੈ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਆਜ਼ਾਦ ਹੋਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਯੂਐਨ ਅਧੀਨ ਰੈਫਰੈਂਡਮ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਹ ਸਾਡੇ ਲਾਰਜਰ ਤੇ ਬ੍ਰੌਡਰ ਮੁੱਦੇ ਨੇ। ਨਰਿੰਦਰ ਮੋਦੀ ਸਰਕਾਰ ਜਦੋਂ ਦੀ ਤਿੰਨ ਬਣੀ ਹੈ, ਉਸ ਤੋਂ ਬਾਅਦ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗਸ ਹੋਈਆਂ ਨੇ, ਮਿੱਥ ਕੇ ਸਿੱਖਾਂ ਨੂੰ ਮਾਰਿਆ ਜਾ ਰਿਹਾ, ਖਾਲਿਸਤਾਨੀ ਜਿਹੜੇ ਵੱਖਵਾਦੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਫਸਟ ਮੁੱਦਾ ਸਾਡਾ ਉਹ ਹੈ। ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੀ ਨੂੰ ਸ਼ਹੀਦ ਕੀਤਾ। ਉਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ। ਫਿਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦੀ ਭੇਤਭਰੀ ਹਾਲਾਤਾਂ ਦੇ ਵਿੱਚ ਡੈਥ ਹੁੰਦੀ ਹੈ, ਜਿਹਦਾ ਸਿੱਧਾ ਸਿੱਧਾ ਸ਼ੱਕ ਇੰਡੀਅਨ ਏਜੰਸੀਜ਼ ਤੇ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇੱਕ ਅਮਰੀਕਾ ਦੇ ਜਿਹੜੇ ਸਿਟੀਜ਼ਨ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਵੀ ਮਾਰਨ ਦੀ ਇੱਕ ਸਾਜ਼ਿਸ਼ ਰਚੀ ਗਈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ dalkhalsa ਵੱਲੋਂ ਅੱਜ ਆਜ਼ਾਦ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਹਾਜ਼ਰੀਨ, ਪੱਤਰਕਾਰ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਛੱਬੀ ਜਨਵਰੀ, ਜਿਹੜਾ ਭਾਰਤ ਦਾ ਗਣਤੰਤਰ ਦਿਵਸ ਹੈ, ਉਸ ਸਬੰਧ ਦੇ ਵਿੱਚ ਦੋਨਾਂ ਜਥੇਬੰਦੀਆਂ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਨੇ, ਉਸ ਦੇ ਐਲਾਨ ਲਈ ਆਪ ਸਭ ਨੂੰ ਖੇਚਲ ਦਿੱਤੀ ਗਈ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਵੱਲੋਂ ਜੋ ਸੰਵਿਧਾਨ ਭਾਰਤ ਦੇ ਲੋਕਾਂ ਦੇ ਉੱਤੇ ਥੋਪਿਆ ਗਿਆ ਸੀ, ਇੰਪੋਜ਼ ਕੀਤਾ ਗਿਆ ਸੀ, ਪਿਛਲੇ ਪਚੱਤਰ ਛਿਹੱਤਰ ਵਰ੍ਹਿਆਂ ਤੋਂ ਪੰਜਾਬ ਅਤੇ ਵਿਸ਼ੇਸ਼ ਕਰ ਸਿੱਖ ਇਸ ਦੀ ਮਾਰ ਝੱਲ ਰਹੇ ਨੇ। ਬੇਇਨਸਾਫੀਆਂ ਦੀ ਮਾਰ, ਜ਼ਿਆਦਤੀਆਂ ਦੀ ਮਾਰ, ਅੱਤਿਆਚਾਰਾਂ ਦੀ ਮਾਰ। ਹਿੰਦੁਸਤਾਨ ਦੇ ਹਰ ਹੁਕਮਰਾਨ ਨੇ ਸੰਵਿਧਾਨ ਦੀ ਵਰਤੋਂ ਕਰਕੇ ਅਤੇ ਕਦੇ-ਕਦੇ ਦੁਰਵਰਤੋਂ ਕਰਕੇ ਪਾਰਲੀਮੈਂਟ ਦੇ ਵਿੱਚ ਅਜਿਹੇ ਕਾਲੇ ਕਾਨੂੰਨ ਤੇ ਕੱਟ ਇਹੋ ਜਿਹੇ ਸਟ੍ਰਿੰਜੈਂਟ ਜਿਹੜੇ ਕਾਨੂੰਨ ਸੀ, ਜਿਹੜੇ ਬਲੈਕ ਲਾਅ ਸੀ, ਜਿਹੜੇ ਕਠੋਰ ਸੀਗੇ, ਉਹਨਾਂ ਨੂੰ ਘੜ ਕੇ ਜਿਹੜੇ ਜਿਹੜੀਆਂ ਕੌਮਾਂ, ਜਿਹੜੀਆਂ ਨਸਲਾਂ ਆਪਣੀ ਆਜ਼ਾਦੀ ਲਈ, ਆਪਣੇ ਸਵੈ ਰਾਜ ਲਈ, ਆਪਣੇ ਰਾਜ ਭਾਗ ਲਈ ਲੜ ਰਹੀਆਂ ਸੀ, ਸੰਘਰਸ਼ ਕਰ ਰਹੀਆਂ ਸੀ, ਉਹਨਾਂ ਦੀਆਂ ਆਵਾਜ਼ਾਂ ਨੂੰ ਕੁਚਲਿਆ ਗਿਆ, ਦਬਾਇਆ ਗਿਆ। ਜੋ ਥੋੜੇ ਬਹੁਤ ਹੱਕ ਮਿਲੇ ਸੀ, ਉਹ ਵੀ ਵਾਪਸ ਖੋਹ ਲਏ ਗਏ। ਹੁਕਮਰਾਨਾਂ ਨੇ ਘੱਟ ਗਿਣਤੀ ਕੌਮਾਂ, ਨਸਲੀ ਕੌਮਾਂ ਔਰ ਖਾਸ ਤੌਰ ਤੇ ਜਿਹੜੇ ਪੰਜਾਬ, ਕਸ਼ਮੀਰ, ਜਿਹੜੇ ਬਾਰਡਰ ਸਟੇਟਸ ਨੇ, ਨਾਗਾਲੈਂਡ, ਅਸਾਮ, ਮਣੀਪੁਰ, ਉਹਨਾਂ ਉੱਥੇ ਜਿਹੜੇ ਸੰਘਰਸ਼ ਕਰ ਰਹੇ ਲੋਕ ਸੀ, ਜਿਹੜਾ ਆਪਣੀ ਆਜ਼ਾਦੀ ਦੀ ਤਾਂਘ ਰੱਖ ਰਹੇ ਆਵਾਜ਼ਾਂ ਸੀ, ਉਹਨਾਂ ਨੂੰ ਦਰੜਿਆ। ਸਿੱਖ ਵੀ ਉਹਨਾਂ ਵਿੱਚੋਂ ਆਉਂਦੇ ਨੇ। ਇਸ ਕਰਕੇ ਅਸੀਂ ਪਿਛਲੇ ਚਾਰ ਦਹਾਕਿਆਂ ਤੋਂ, ਖਾਸ ਤੌਰ ਤੇ ਖਾਸ ਕਰਕੇ ਉੱਨੀ ਸੌ ਚੁਰਾਸੀ ਤੋਂ ਭਾਰਤ ਦੇ ਇਹਨਾਂ ਦਿਨਾਂ ਦਾ, ਜਿਹੜੇ ਭਾਰਤ ਦੇ ਨੈਸ਼ਨਲ ਡੇਜ਼ ਨੇ, ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਇਹਨਾਂ ਨੂੰ ਬਲੈਕ ਡੇਜ਼ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਮਨਾਉਂਦੇ ਆ ਰਹੇ ਹਾਂ, ਇਹਨਾਂ ਦਾ ਬਾਈਕਾਟ ਕਰਦੇ ਆ ਰਹੇ ਹਾਂ ਔਰ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਵੈ ਰਾਜ ਦੀ ਤਾਂਘ ਹੈ, ਉਸ ਦਾ ਪ੍ਰਗਟਾਵਾ ਕਰਦੇ ਆ ਰਹੇ ਹਾਂ। ਇਸ ਵਾਰ ਵੀ ਛੱਬੀ ਜਨਵਰੀ ਨੂੰ, ਕਿਉਂਕਿ ਐਤਵਾਰ ਹੈ, ਸੰਡੇ ਹੈ ਤੇ ਸਾਰੇ ਬਾਜ਼ਾਰ ਸੰਡੇ ਬੰਦ ਹੁੰਦੇ ਨੇ, ਇਸ ਕਰਕੇ ਸਿਰਫ ਇਸ ਛੱਬੀ ਜਨਵਰੀ ਨੂੰ ਬਾਜ਼ਾਰ ਬੰਦ ਹੋਣ ਕਰਕੇ ਅਸੀਂ ਆਪਣੇ ਸਾਰੇ ਪ੍ਰੋਗਰਾਮ ਜਿਹੜੇ ਨੇ ਪੱਚੀ ਜਨਵਰੀ ਨੂੰ ਕਰ ਰਹੇ ਹਾਂ। ਪੱਚੀ ਜਨਵਰੀ ਨੂੰ ਮਾਲਵਾ, ਦੁਆਬਾ ਤੇ ਮਾਝਾ ਤਿੰਨਾਂ ਖੇਤਰਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਅਸੀਂ protest ਮਾਰਚ ਕਰਨ ਜਾ ਰਹੇ ਹਾਂ। ਦੋਨਾਂ ਜਥੇਬੰਦੀਆਂ ਦੇ ਕਾਰਕੁਨ ਆਪਣੀ ਜਿਹੜੀ ਸਵੈ ਰਾਜ ਦੀ ਇੱਛਾ ਹੈ, ਜਿਹੜੀ ਆਜ਼ਾਦੀ ਦੀ ਇੱਛਾ ਹੈ, ਉਹਦਾ ਪ੍ਰਗਟਾਵਾ ਕਰਨ ਲਈ ਤੇ ਜਿਹੜਾ ਹੁਣ ਤੱਕ ਇੱਥੇ ਸਾਨੂੰ ਇਸ ਦੇਸ਼ ਅੰਦਰ ਜੋ ਦਬਾਇਆ ਜਾ ਰਿਹਾ, ਜੋ ਸਾਡੇ ਤੇ ਜ਼ੁਲਮ ਕੀਤੇ ਜਾ ਰਹੇ ਨੇ, ਔਰ ਸਭ ਤੋਂ ਵੱਡਾ ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜਾ ਯੂਐਨ ਦਿੰਦਾ ਹੈ ਸਵੈ ਨਿਰਣੇ ਦਾ ਹੱਕ, ਉਸ ਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਹੈ, ਹਿੰਦੁਸਤਾਨ ਦਾ ਨਿਜ਼ਾਮ ਇਨਕਾਰੀ ਹੈ, ਉਸ ਮੰਗ ਨੂੰ ਲੈ ਕੇ ਯੂਐਨ ਅਧੀਨ ਜਿਹੜਾ ਸਵੈ ਨਿਰਣੇ ਦਾ ਹੱਕ, ਉਸ ਮੰਗ ਨੂੰ ਲੈ ਕੇ ਅਸੀਂ ਮਾਰਚ ਕਰਾਂਗੇ। ਮਾਝੇ ਦੇ ਵਿੱਚ ਅਸੀਂ ਗੁਰਦਾਸਪੁਰ ਦੀ ਚੋਣ ਕੀਤੀ ਹੈ, ਦੁਆਬੇ ਦੇ ਵਿੱਚ ਅਸੀਂ ਜਲੰਧਰ ਦੀ ਚੋਣ ਕੀਤੀ ਹੈ ਔਰ ਮਾਲਵੇ ਦੇ ਵਿੱਚ ਅਸੀਂ ਮਾਨਸਾ ਸ਼ਹਿਰ ਦੀ ਚੋਣ ਕੀਤੀ ਹੈ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਪੱਚੀ ਜਨਵਰੀ ਨੂੰ protest ਮਾਰਚ ਹੋਣਗੇ। ਗੁਰਦਾਸਪੁਰ ਦਾ ਮਾਰਚ ਗੁਰਦੁਆਰਾ, ਮੇਰੇ ਖਿਆਲ ਹੈ ਗੁਰਦੁਆਰਾ, ਮੈਨੂੰ ਨਾਮ ਸ਼ਾਇਦ ਵਿਸਰ ਗਿਆ, ਮੈਂ ਹੁਣੇ ਪੜ੍ਹ ਕੇ ਦੱਸ ਦੇਣਾ, ਗੁਰਦੁਆਰਾ ਸਾਹਿਬ ਤੋਂ ਚੱਲ ਕੇ ਜਿਹੜਾ ਜਹਾਜ਼ ਚੌਂਕ ਹੈ ਉੱਥੋਂ ਤੱਕ ਜਾਏਗਾ। ਜਲੰਧਰ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਚੱਲ ਕੇ ਮਾਡਲ ਟਾਊਨ ਤੋਂ ਹੁੰਦਾ ਹੋਇਆ ਬਾਬਾ ਅੰਬੇਦਕਰ ਚੌਂਕ ਤੱਕ ਸਮਾਪਤ ਹੋਏਗਾ। ਮਾਨਸਾ ਦਾ ਜਿਹੜਾ ਰੂਟ ਹੈ ਉਹ ਅੱਜ ਸਾਡਾ ਤੈਅ ਹੋ ਜਾਏਗਾ, ਅਸੀਂ ਕੱਲ ਉਹਦਾ ਵੀ ਐਲਾਨ ਕਰ ਦਿਆਂਗੇ। ਸੋ ਇਹ ਸਾਡੇ ਪੱਚੀ ਜਨਵਰੀ ਦੇ ਪ੍ਰੋਗਰਾਮ ਨੇ। ਸਾਡੇ ਜਿਹੜੇ ਮੁੱਖ ਮੁੱਦੇ ਨੇ, ਜਿਹੜੇ ਹੁਣ ਇੱਕ ਤਾਂ ਬ੍ਰੌਡਰ ਮੁੱਦਾ ਹੈ ਕਿ ਸਾਨੂੰ ਸੰਵਿਧਾਨਿਕ ਗੁਲਾਮੀ ਦੇ ਵਿੱਚ ਪੀੜਿਆ ਜਾ ਰਿਹਾ, ਸਾਨੂੰ ਸਵੈ ਨਿਰਣੈ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਆਜ਼ਾਦ ਹੋਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਯੂਐਨ ਅਧੀਨ ਰੈਫਰੈਂਡਮ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਹ ਸਾਡੇ ਲਾਰਜਰ ਤੇ ਬ੍ਰੌਡਰ ਮੁੱਦੇ ਨੇ। ਪਰ ਜਿਹੜੇ ਇਮੀਡੀਏਟ ਇਸ਼ੂ ਸਾਡੇ ਸਾਹਮਣੇ ਨੇ, ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ, ਜਿਹੜੀਆਂ ਪਿਛਲੇ ਨਰਿੰਦਰ ਮੋਦੀ ਸਰਕਾਰ ਜਦੋਂ ਦੀ ਤਿੰਨ ਬਣੀ ਹੈ ਉਸ ਤੋਂ ਬਾਅਦ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗਸ ਹੋਈਆਂ ਨੇ, ਮਿੱਥ ਕੇ ਸਿੱਖਾਂ ਨੂੰ ਮਾਰਿਆ ਜਾ ਰਿਹਾ, ਖਾਲਿਸਤਾਨੀ ਜਿਹੜੇ ਵੱਖਵਾਦੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਫਸਟ ਮੁੱਦਾ ਸਾਡਾ ਉਹ ਹੈ। ਦੂਸਰਾ ਹੈ ਕਿ ਦੁਬਾਰਾ ਬੜੇ ਲੰਮੇ ਸਮੇਂ ਬਾਅਦ ਦੁਬਾਰਾ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਮੁੜ ਬਣਾਉਣ ਦੀ ਜਿਹੜੀ ਕਵਾਇਦ ਹੈ ਉਹ ਸ਼ੁਰੂ ਕੀਤੀ ਗਈ ਹੈ। ਤੀਸਰਾ ਹੈ ਕਿ ਯੂਏਪੀਏ ਅਤੇ ਐਨਐਸਏ ਜਿਹੜੇ ਕਾਲੇ ਕਾਨੂੰਨ ਨੇ, ਇਹਨਾਂ ਦੀ ਮੁੜ ਦੁਰਵਰਤੋਂ ਕਰਕੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਤੌਰ ਤੇ ਨਜ਼ਰਬੰਦ ਕੀਤਾ ਹੋਇਆ ਹੈ। ਚੌਥਾ ਹੈ ਕਿ ਜੋ ਹਕੂਮਤ ਹੈ ਉਹ ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਜਿਹੜਾ ਉਹਦਾ ਉਹਦੀਆਂ ਨੀਤੀਆਂ ਨੇ, ਜਿਹੜਾ ਉਹਦਾ ਅਮਲ ਹੈ, ਔਰ ਜਿਹਦੇ ਕਰਕੇ ਕਿਸਾਨ ਅੱਜ ਵੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ। ਔਰ ਪੰਜਵਾਂ ਹੈਗਾ ਕਿ ਜਿਹੜਾ ਸਵੈ ਨਿਰਣੈ ਦਾ ਹੱਕ, ਜਿਹੜੇ ਡੈਮੋਕ੍ਰੈਟਿਕ ਰਾਈਟ ਨੇ, ਉਹ ਸਾਨੂੰ ਜਿਹੜੇ ਸਾਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਹੈ। ਇਹ ਪੰਜ ਸਾਡੇ ਉਹ ਚੈਲੰਜਸ ਨੇ, ਉਹ ਚੁਣੌਤੀਆਂ ਨੇ ਜਿਸ ਨੂੰ ਅਸੀਂ ਪ੍ਰਾਇੋਰਟੀ ਦੇ ਆਧਾਰ ਤੇ ਇਸ ਪੱਚੀ ਜਨਵਰੀ ਦੇ protest ਮਾਰਚ ਦੇ ਵਿੱਚ ਇਨਕਲੂਡ ਕਰ ਰਹੇ ਹਾਂ। ਸੋ ਇਹਨਾਂ ਦੇ ਉੱਤੇ ਸਾਡਾ ਇਹ protest ਮਾਰਚ ਹੋਏਗਾ ਔਰ ਅਸੀਂ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਾਡਾ ਆਜ਼ਾਦੀ ਦਾ ਪ੍ਰਗਟਾਵਾ ਹੈ, ਉਸ ਦਿਨ ਆਪਣੇ ਫਲੈਗਸ ਲੈ ਕੇ ਇਹਨਾਂ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ। ਦੂਸਰਾ ਮੁੱਦਾ ਹੈਗਾ ਕਿ ਅਮਰੀਕਾ ਦੇ ਸਿਟੀਜ਼ਨ, ਪਹਿਲਾਂ ਇਹਨਾਂ ਨੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੀ ਨੂੰ ਸ਼ਹੀਦ ਕੀਤਾ, ਉਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ, ਫਿਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦੀ ਭੇਤਭਰੀ ਹਾਲਾਤਾਂ ਦੇ ਵਿੱਚ ਡੈਥ ਹੁੰਦੀ ਹੈ, ਜਿਹਦਾ ਸਿੱਧਾ ਸਿੱਧਾ ਸ਼ੱਕ ਇੰਡੀਅਨ ਏਜੰਸੀਜ਼ ਤੇ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇੱਕ ਅਮਰੀਕਾ ਦੇ ਜਿਹੜੇ ਸਿਟੀਜ਼ਨ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਵੀ ਮਾਰਨ ਦੀ ਇੱਕ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਬੇਨਕਾਬ ਹੋਈ। ਭਾਈ ਹਰਦੀਪ ਸਿੰਘ ਨਿੱਜਰ ਦੇ ਨਾਲ ਜੋ ਕੁਝ ਹੋਇਆ ਉਹ ਬੇਨਕਾਬ ਹੋਇਆ। ਪਾਕਿਸਤਾਨ ਮੂੰਹ ਤੋਂ ਤੇ ਨਹੀਂ ਬੋਲਿਆ, ਉਹਨੇ ਕੋਈ ਬਿਆਨ ਨਹੀਂ ਦਿੱਤਾ, ਪਰ ਉਹਨੇ ਵੀ ਭਾਈ ਪਰਮਜੀਤ ਸਿੰਘ ਪੰਜਵੜ ਤੇ ਉਹਦੇ ਨਾਲ ਜਿਹੜੇ ਉੱਥੋਂ ਦਾ ਇੱਕ ਪਾਕਿਸਤਾਨੀ ਸਿਟੀਜ਼ਨ ਮਾਰਿਆ ਗਿਆ ਸੀ, ਉਹਦਾ ਬਦਲਾ ਲੈਣ ਲਈ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਕਾਰਵਾਈ ਕੀਤੀ। ਭਾਈ ਪੰਨੂ ਦੀ ਸਾਜ਼ਿਸ਼ ਦੇ ਵਿੱਚ ਅਮਰੀਕਾ ਨੇ ਇੱਕ ਬਹੁਤ ਹੀ ਸਖਤ ਸਟੈਂਡ ਲਿਆ ਤੇ ਇੱਕ ਜਿਹੜਾ ਇਹਨਾਂ ਦਾ ਟਾਊਟ ਸੀ, ਸਟੂਜ ਸੀ, ਨਿਖਿਲ ਗੁਪਤਾ, ਉਹਦੀ ਅਰੈਸਟ ਹੁੰਦੀ, ਜਿਹਦੇ ਰਾਹੀਂ ਇੰਡੀਅਨ ਏਜੰਸੀਜ਼ ਆਪਰੇਟ ਕਰ ਰਹੀਆਂ ਸੀਗੀਆਂ। ਉਸ ਤੋਂ ਬਾਅਦ india ਦੇ ਜਦੋਂ ਪ੍ਰੈਸ਼ਰ ਪਿਆ ਤੇ ਇਹਨਾਂ ਨੇ ਇੱਕ ਹਾਈ ਪਾਵਰਡ ਪੈਨਲ ਦਾ ਗਠਨ ਕੀਤਾ। ਕਿਸੇ ਨੂੰ ਨਹੀਂ ਪਤਾ india ਨੇ ਜਿਹੜੀ ਹਾਈ ਪਾਵਰਡ ਪੈਨਲ ਬਣਾਈ ਹੈ ਉਹਦੇ ਵਿੱਚ ਕਿਹੜੇ-ਕਿਹੜੇ ਮੈਂਬਰ ਸੀ, ਕਿਸੇ ਨੂੰ ਨਹੀਂ ਪਤਾ। ਬਸ ਕਿਹਾ ਗਿਆ ਕਿ ਇੱਕ ਹਾਈ ਪਾਵਰਡ ਪੈਨਲ ਹੈ। ਹਾਈ ਪਾਵਰਡ ਪੈਨਲ ਨੇ ਪਿਛਲੇ ਤਿੰਨ ਦਿਨ ਪਹਿਲਾਂ ਆਪਣੀ ਰਿਪੋਰਟ ਜਿਹੜੀ ਹੈ ਹਿੰਦੁਸਤਾਨ ਦੇ H M A home ministry affairs ਨੂੰ ਦੇ ਦਿੱਤੀ। ਉਹਦੇ ਵਿੱਚ ਸਿੱਧਾ ਸਿੱਧਾ ਉਹਨਾਂ ਨੇ ਸਾਰਾ ਦਾ ਸਾਰਾ ਜਿਹੜਾ ਭਾਰ ਸੀ, ਸਾਰਾ ਦਾ ਸਾਰਾ ਜਿਹੜਾ ਬੋਝ ਸੀ, ਇੱਕ ਵਿਅਕਤੀ ਜਿਹਨੂੰ ਵਿਕਾਸ ਯਾਦਵ ਨਾਂ ਦੇ ਨਾਲ ਸੰਬੋਧਨ ਕੀਤਾ ਜਾ ਰਿਹਾ ਹੈ, ਉਸ ਦੇ ਉੱਤੇ ਪਾ ਦਿੱਤਾ। ਵਿਕਾਸ ਯਾਦਵ ਸੀ ਆਰ ਪੀ ਐਫ ਦਾ ਅਧਿਕਾਰੀ ਹੈ ਔਰ ਉਸ ਟਾਈਮ, ਜਿਸ ਟਾਈਮ ਦੀ ਇੱਕ ਘਟਨਾ ਹੈ ਪਿਛਲੇ ਸਾਲ ਜੂਨ ਦੀ, ਉਸ ਟਾਈਮ ਉਹ ਰਾਅ ਦੇ ਵਿੱਚ ਡੈਪੂਟੇਸ਼ਨ ਤੇ ਸੀਗਾ। ਰਾਅ ਜਿਹੜੀ ਐਕਸਟਰਨਲ ਇੰਟੈਲੀਜੈਂਸ ਏਜੰਸੀ ਹੈ, ਉਹਦੇ ਤੇ ਉਹ ਡੈਪੂਟੇਸ਼ਨ ਤੇ ਸੀਗਾ।
ਵਿਕਾਸ ਯਾਦਵ ਦੇ ਉੱਤੇ ਸਾਰਾ ਬੋਝ ਸੁੱਟ ਕੇ ਜਿਹੜੀ high so called high powered panel ਹੈ, ਉਸਨੇ ਹਿੰਦੁਸਤਾਨ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਤੇ ਰਾਅ ਦੀ ਲੀਡਰਸ਼ਿਪ ਨੂੰ, ਜਿਹਦੇ ਚ ਵਿਸ਼ੇਸ਼ ਤੌਰ ਤੇ ਉਸ ਵੇਲੇ ਦਾ ਰਾਅ ਦਾ ਹੈੱਡ ਸੁਮੰਤ ਗੋਇਲ ਆਉਂਦੇ ਨੇ, ਉਹਨਾਂ ਨੂੰ ਐਗਜ਼ੋਨਰੇਟ ਕਰਤਾ, ਬਰੀ ਕਰ ਦਿੱਤਾ। ਸਾਰਾ ਬੋਝ, ਸਾਰਾ ਜਿਹੜਾ ਭਾਰ ਸੀ ਇੱਕ ਵਿਅਕਤੀ ਤੇ ਪਾ ਦਿੱਤਾ ਤੇ ਸਰਕਾਰ ਵੀ ਬਚਾ ਲਈ ਤੇ ਪੂਰੀ ਦੀ ਪੂਰੀ ਰਾਅ ਨੂੰ ਵੀ ਉਸ ਦੇ ਵਿੱਚੋਂ ਬਰੀ ਕਰਤਾ, ਕਲੀਨ ਚਿੱਟ ਦੇਤੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਭਾਰਤ ਸਰਕਾਰ ਨੂੰ, ਤੁਹਾਡੀ ਆਪਣੀ ਬਣਾਈ ਹੋਈ ਕਮੇਟੀ, ਔਰ ਕੁਦਰਤੀ ਸੀ ਕਿ ਉਸ ਕਮੇਟੀ ਨੇ ਤੁਹਾਨੂੰ ਉਹਦੇ ਵਿੱਚੋਂ ਐਗਜ਼ੋਨਰੇਟ ਕਰਨਾ ਸੀ, ਬਰੀ ਕਰਨਾ ਸੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵਿਕਾਸ ਯਾਦਵ ਦੀ ਗੁਰਪਤਵੰਤ ਪੰਨੂ ਨਾਲ ਕੀ ਨਿੱਜੀ ਵੈਰ ਸੀ, ਕੀ ਨਿੱਜੀ ਦੁਸ਼ਮਣੀ ਸੀ ਕਿ ਇੱਕ ਵਿਅਕਤੀ ਇੱਥੇ ਬੈਠਾ ਹੈ, ਉਹ ਅਮਰੀਕਾ ਦੇ ਵਿੱਚ ਬੈਠੇ ਗੁਰਪਤਵੰਤ ਪੰਨੂ ਨੂੰ ਨਿੱਜੀ ਤੌਰ ਤੇ ਉੱਥੋਂ ਦੇ ਕਿਸੇ ਮਰਸਨਰੀ ਨੂੰ, ਕਿਸੇ ਕਿਰਾਏ ਦੇ ਭਾੜੇ ਦੇ ਟੱਟੂ ਨੂੰ ਇੱਕ ਲੱਖ ਡਾਲਰ ਦੇ ਕੇ ਪੰਨੂ ਦਾ ਕਤਲ ਕਰਵਾ ਰਿਹਾ ਜਾਂ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚ ਰਿਹਾ। ਇੱਥੇ ਬੈਠਾ ਵਿਕਾਸ ਯਾਦਵ ਦੀ ਦੁਸ਼ਮਣੀ ਕੀ ਹੈ? ਉਹਦੇ ਕੋਲੋਂ ਇੱਕ ਲੱਖ ਡਾਲਰ ਕਿੱਥੋਂ ਆਇਆ? ਉਹ ਕਿਉਂ ਪੰਨੂ ਨੂੰ ਮਰਵਾਉਣਾ ਚਾਹੁੰਦਾ ਸੀ? ਇਹ ਗੱਲ ਦਾ ਐਕਸਪਲੇਨ ਜਿਹੜੀ ਹਾਈ ਪਾਵਰ ਡੈਲੀਗੇਸ਼ਨ ਪੈਨਲ ਹੈ ਤੇ ਭਾਰਤ ਸਰਕਾਰ india ਦੀ ਪਬਲਿਕ ਅੱਗੇ ਤੇ ਖਾਸ ਤੌਰ ਤੇ ਜਿਹੜੀ ਪੀੜਤ ਸਿੱਖ ਸਿੱਖ ਆਵਾਮ ਹੈ ਉਹਦੇ ਸਾਹਮਣੇ ਰੱਖੇ। ਕੱਲ ਮਿਸਟਰ ਡੋਨਲਡ ਟਰੰਪ ਨੇ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਦੀ ਸਹੁੰ ਚੁੱਕੀ ਹੈ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਨਾਲ ਦੇ ਨਾਲ ਅਸੀਂ ਉਹਨਾਂ ਦੇ ਲਈ ਸ਼ੁਭ ਕਾਮਨਾਵਾਂ ਕਰਦੇ ਹਾਂ, ਉਹਨਾਂ ਨੂੰ ਬੈਸਟ ਵਿਸ਼ੇਸ ਦਿੰਦੇ ਹਾਂ। ਅਸੀਂ ਉਹਨਾਂ ਤੋਂ ਉਮੀਦ ਵੀ ਕਰਾਂਗੇ ਤੇ ਆਸ ਵੀ ਕਰਾਂਗੇ ਕਿ ਜਿਹੜੀ ਪਿਛਲਾ ਪ੍ਰਸ਼ਾਸਨ ਸੀ ਬਾਈਡਨ, ਮਿਸਟਰ ਬਾਈਡਨ ਦਾ, ਉਸਨੇ ਜਿਹੜੀ ਭਾਰਤ ਸਰਕਾਰ ਦੀ ਇਹ ਟਾਰਗੇਟ ਕਿਲਿੰਗ ਦੀ ਨੀਤੀ ਸੀ, ਐਕਸਟਰਾ ਜੁਡੀਸ਼ੀਅਲ ਤੇ ਐਕਸਟਰਾ ਟੈਰੀਟੋਰੀਅਲ ਜਿਹੜੀ ਨੀਤੀ ਸੀ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ, ਮਾਰਨ ਦੀ, ਉਸ ਤਹਿਤ ਜਿਹੜਾ ਮਿਸਟਰ ਬਾਈਡਨ ਨੇ ਜੋ ਕਦਮ ਚੁੱਕੇ ਸੀ india ਦੀ ਇਸ ਨੀਤੀ ਨੂੰ ਨਕੇਲ ਪਾਉਣ ਲਈ, ਅਸੀਂ ਮਿਸਟਰ ਟਰੰਪ ਦੀ ਐਡਮਿਨਿਸਟ੍ਰੇਸ਼ਨ ਤੋਂ ਇਹ ਆਸ ਕਰਾਂਗੇ ਤੇ ਉਮੀਦ ਵੀ ਕਰਾਂਗੇ ਤੇ ਮੰਗ ਵੀ ਕਰਾਂਗੇ ਕਿ ਉਹ ਉਸ ਨੂੰ ਜਾਰੀ ਰੱਖਣਗੇ, ਉਸ ਨੂੰ ਆਪਣੇ ਅੰਜਾਮ ਤੱਕ ਪਹੁੰਚਾਉਣਗੇ ਤੇ ਅੰਤਰਰਾਸ਼ਟਰੀ ਭਾਈਚਾਰੇ ਅੱਗੇ ਭਾਰਤ ਨੂੰ ਐਕਸਪੋਜ਼ ਵੀ ਕਰਨਗੇ, ਅੰਤਰਰਾਸ਼ਟਰੀ ਕਚਹਿਰੀ ਵਿੱਚ ਭਾਰਤ ਨੂੰ ਅਕਾਊਂਟੇਬਲ ਵੀ ਬਣਾਉਣਗੇ। ਅਸੀਂ ਉਮੀਦ ਕਰਾਂਗੇ ਕਿ ਹਿਊਮਨ ਰਾਈਟਸ ਪੱਧਰ ਤੇ ਹਿਊਮਨ ਰਾਈਟਸ ਦੀ ਜਿਹੜੀ india ਦੇ ਵਿੱਚ ਸਿਚੁਏਸ਼ਨ ਹੈ, ਜਿਹੜੀ ਘੱਟ ਗਿਣਤੀਆਂ ਦੀ ਸਿਚੁਏਸ਼ਨ ਹੈ, ਜਿਹੜੀ ਦਲਿਤਾਂ ਦੀ ਸਿਚੁਏਸ਼ਨ ਹੈ, ਜਿਹੜੀ ਮੁਸਲਮਾਨਾਂ ਦੀ ਸਿਚੁਏਸ਼ਨ ਹੈ, ਉਹਦੇ ਵਿੱਚ ਵੀ ਅਮਰੀਕਾ ਇੱਕ ਇੱਕ ਸਖਤ ਸਟੈਂਡ ਲਏਗਾ, ਕਿਉਂਕਿ india ਪਿਛਲੇ ਲੰਮੇ ਸਮੇਂ ਤੋਂ, ਖਾਸ ਤੌਰ ਤੇ ਜਦੋਂ ਤੋਂ ਤਿੰਨ ਸਰਕਾਰਾਂ ਨਰਿੰਦਰ ਮੋਦੀ ਦੀ ਅਗਵਾਈ ਹੇਠ ਬਣ ਚੁੱਕੀਆਂ ਨੇ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਇੱਕ ਹੌਕਿਸ਼ ਏਜੰਡਾ ਹੈ, ਇੱਕ ਇੱਕ ਘੱਟ ਗਿਣਤੀਆਂ ਨੂੰ ਖਤਮ ਕਰਨ ਦਾ, ਉਹਨਾਂ ਨੂੰ ਹੜੱਪਣ ਦਾ ਏਜੰਡਾ ਹੈ, ਉਹਦੇ ਖਿਲਾਫ ਮਿਸਟਰ ਟਰੰਪ ਜਿਹੜਾ ਉਹ ਉਹਨਾਂ ਦਾ ਪ੍ਰਸ਼ਾਸਨ ਇੱਕ ਸਖਤ ਸਟੈਂਡ ਲਏਗਾ ਔਰ ਇਹਦੇ ਲਈ ਅਸੀਂ ਅਸੀਂ ਮਿਸਟਰ ਟਰੰਪ ਨੂੰ ਪਰਸਨਲ ਤੌਰ ਤੇ ਲਿਖਾਂਗੇ। ਸਾਡੀਆਂ ਦੋ ਪਾਰਟੀਆਂ ਦਾ ਜਿਹੜਾ ਪ੍ਰੋਗਰਾਮ ਹੈ, ਪੱਚੀ ਜਨਵਰੀ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਜਿਹੜੀ ਸਾਬਕਾ ਜਥੇਦਾਰ ਅਕਾਲ ਤਖਤ ਭਾਈ ਜਸਬੀਰ ਸਿੰਘ ਰੋਡੇ ਦੀ ਜਿਹੜੀ ਅੰਤਰਰਾਸ਼ਟਰੀ ਪੰਥਕ ਦਲ ਹੈ, ਉਹ ਵੀ ਸਾਡੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਏਗਾ। ਭਾਈ ਗੁਰਦੀਪ ਸਿੰਘ ਬਠਿੰਡਾ ਦੀ ਅਗਵਾਈ ਹੇਠ ਜਿਹੜਾ ਸ਼ੇਰੇ ਪੰਜਾਬ ਅਕਾਲੀ ਦਲ ਹੈ, ਉਹ ਵੀ ਇਹਨਾਂ ਪ੍ਰੋਗਰਾਮ ਦੇ ਵਿੱਚ ਆਪਣੀ ਆਪਣੀ ਸਮਰੱਥਾ ਅਨੁਸਾਰ ਸਾਡਾ ਸਹਿਯੋਗ ਦੇਣਗੇ। ਲਾਸਟ ਜਿਹੜਾ ਸਾਡੇ ਕੋਲ ਅੱਜ ਪੁਆਇੰਟ ਹੈਗਾ, ਉਹ ਹੈਗਾ ਕਿ ਦੋ ਦਸੰਬਰ ਤੋਂ ਬਾਅਦ ਜਿਹੜੀ ਜਿਹੜੀ ਪੰਥ ਦੇ ਅੰਦਰ ਸਿਚੁਏਸ਼ਨ ਬਣੀ ਹੈ, ਖਾਸ ਤੌਰ ਤੇ ਜਦੋਂ ਤੋਂ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਦਾਗੀ ਤੇ ਬਾਗੀ ਅਕਾਲੀਆਂ ਨੂੰ ਸਜ਼ਾਵਾਂ ਸੁਣਾਈਆਂ ਨੇ, ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਆਪਣੇ ਗੁਨਾਹਾਂ ਨੂੰ ਕਬੂਲ ਕਰਨ ਤੇ ਉਹਦੇ ਲਈ ਜੋ ਉਹਨਾਂ ਨੂੰ ਤਖਤ ਤੋਂ ਸਜ਼ਾਵਾਂ ਲੱਗੀਆਂ ਨੇ, ਧਾਰਮਿਕ ਸਜ਼ਾਵਾਂ ਲੱਗੀਆਂ ਨੇ, ਤਨਖਾਹ ਲੱਗੀ ਹੈ, ਉਸ ਨੂੰ ਉਸ ਦਾ ਉਸ ਦਾ ਹਰਜਾਨਾ ਵੀ ਭੁਗਤਣ। ਜਿਹੜੀਆਂ ਤੇ ਧਾਰਮਿਕ ਸਜ਼ਾਵਾਂ ਸੀਗੀਆਂ, ਤਨਖਾਹਾਂ ਸੀਗੀਆਂ, ਉਹ ਤਾਂ ਇਹਨਾਂ ਨੇ ਭੁਗਤ ਲਈਆਂ, ਬਟ ਜਿਹੜੀਆਂ ਰਾਜਸੀ ਤੌਰ ਤੇ ਇਹਨਾਂ ਨੂੰ ਹਿੱਟ ਕਰਦੀਆਂ ਸੀ, ਉਹਦੇ ਤੋਂ ਜਿਹੜਾ ਮੇਨ ਅਕਾਲੀ ਦਲ ਹੈ ਉਹ ਆਕੀ ਹੋਇਆ ਬੈਠਾ ਹੈ। ਬੇਸ਼ੱਕ ਉਹਨਾਂ ਨੇ ਇੱਕ ਲੰਮਾ ਸਮਾਂ ਪਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਰ-ਬਾਰ ਉਹਨਾਂ ਕੋਲ ਟਾਈਮ ਲੈ ਕੇ ਜਿਹੜਾ ਤਿੰਨ ਦਿਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਰੈਜ਼ਿਗਨੇਸ਼ਨ ਲੈਣਾ ਸੀ, ਉਹ ਇੱਕ ਮਹੀਨਾ ਟਪਾ ਕੇ ਲਿਆ ਔਰ ਉਹ ਉਹਦੇ ਤੇ ਵੀ ਉਹਨਾਂ ਨੇ ਆਪਣੀ ਮਨਮਰਜ਼ੀ ਚਲਾਈ। ਲੇਕਿਨ ਜਿਹੜਾ ਨਾਲ ਦੇ ਨਾਲ ਦੂਸਰਾ ਸੀਗਾ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਜਿਹਦੀ ਅਗਵਾਈ ਹੇਠ ਅਕਾਲੀ ਦਲ ਨੇ ਆਪਣੀ ਅਗਲੀ ਭਰਤੀ ਕਰਨੀ ਸੀ, ਆਪਣਾ ਰਿਵਾਈਵਲ ਕਰਨਾ ਸੀ, ਉਹਦੇ ਤੋਂ ਅਕਾਲੀ ਦਲ ਆਕੀ ਹੋ ਗਿਆ, ਬਾਗੀ ਹੋ ਗਿਆ, ਅਕਾਲ ਤਖਤ ਦੇ ਫਰਮਾਨ ਤੋਂ ਹੀ ਬਾਗੀ ਹੋ ਗਿਆ। ਔਰ ਜਥੇਦਾਰ ਸਾਹਿਬ ਦਾ ਤੁਸੀਂ ਦੇਖੋ ਕਿ ਜਥੇਦਾਰ ਸਾਹਿਬ ਕੁਝ ਬੋਲ ਹੀ ਨਹੀਂ ਰਹੇ। ਜਿਹੜਾ ਜਿਹੜਾ ਵਫਦ ਉਹਨਾਂ ਨੂੰ ਅੰਦਰ ਮਿਲਣ ਜਾਂਦਾ ਹੈ, ਜੋ ਕੁਝ ਵੀ ਬੋਲਦਾ ਵਫਦ ਆ ਕੇ ਬਾਹਰ ਬੋਲਦਾ ਤੇ ਵਫਦ ਦੇ ਹਵਾਲੇ ਦੇ ਨਾਲ ਮੀਡੀਆ ਖ਼ਬਰਾਂ ਲਾ ਰਿਹਾ। ਜਥੇਦਾਰ ਸਾਹਿਬ ਦੇ ਦਿਮਾਗ ਵਿੱਚ ਕੀ ਹੈ, ਜਥੇਦਾਰ ਸਾਹਿਬ ਕੀ ਸੋਚਦੇ ਨੇ, ਉਹ ਕਿਵੇਂ ਇਸ ਵਿਗੜੇ ਹੋਏ ਸੁਖਬੀਰ ਬਾਦਲ ਤੇ ਉਹਦੇ ਉਹਦੀ ਜਿਹੜੀ ਟੀਮ ਹੈ ਉਸ ਦਾ ਉਸ ਨੂੰ ਕਿਵੇਂ ਸਿੱਧਾ ਕਰਨਗੇ ਜਾਂ ਉਹਨਾਂ ਨੂੰ ਕਿਵੇਂ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਉਹਦੇ ਤੇ ਡੰਡਾ ਚਲਾਉਣਗੇ, ਇਸ ਗੱਲ ਦਾ ਅਜੇ ਤੱਕ ਕੌਮ ਉਡੀਕ ਹੀ ਰਹੀ ਹੈ। ਅਜੇ ਤੱਕ ਕੌਮ ਨੂੰ ਕੋਈ ਵੀ ਇਸ ਬਾਰੇ ਕੋਈ ਵੀ ਸੰਦੇਸ਼ ਨਹੀਂ ਹੈ, ਕੋਈ ਵੀ ਇਸ਼ਾਰਾ ਨਹੀਂ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲੰਬੇ ਸਮੇਂ ਤੋਂ ਪੰਜ ਸਿੰਘ ਸਾਹਿਬਾਨਾਂ ਤੋਂ ਬਾਹਰ ਕੀਤਾ ਹੋਇਆ ਤੇ ਜਦੋਂ ਦਾ ਉਹਨਾਂ ਨੂੰ ਬਾਹਰ ਕੀਤਾ ਹੋਇਆ, ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੀ ਨਹੀਂ ਹੋ ਰਹੀ। ਔਰ ਕਲੀਅਰ ਹੈ ਕਿ ਜਿੰਨੀ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਸੋਲਵ ਨਹੀਂ ਹੁੰਦਾ, ਜਿਹੜੇ ਆਪਣੇ ਸਟੈਂਡ ਤੇ ਖੜੇ ਨੇ, ਉਨੀ ਦੇਰ ਤੱਕ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਹੈ ਉਹ ਅਨ ਅਨ ਐਲਾਨੇ ਸਮੇਂ ਤੱਕ ਪੋਸਟਪੋਨ ਹੋ ਰਹੀ ਹੈ। ਭਾਈ ਨਰੈਣ ਸਿੰਘ ਚੌੜਾ ਦੀ ਜਿਸ ਵਿਅਕਤੀ ਨੇ ਦਸਤਾਰ ਉਤਾਰੀ ਸੀ, ਜਾਣ ਬੁੱਝ ਕੇ ਉਤਾਰੀ ਸੀ, ਬੇਸ਼ੱਕ ਉਹਨੇ ਉਹਨੇ ਆਪਣਾ ਆਪਣਾ ਜਿਹੜੀ ਅਪੋਲੋਜੀ ਹੈ, ਲੈਟਰ ਹੈ, ਉਹ ਅਕਾਲ ਤਖਤ ਸਾਹਿਬ ਤੇ ਜਮ੍ਹਾਂ ਕਰਾ ਦਿੱਤਾ ਹੋਇਆ, ਬਟ ਉਸ ਦੇ ਵਿੱਚ ਵੀ ਉਹਨੇ ਸ਼ਰਾਰਤ ਕੀਤੀ ਹੈ। ਉਸ ਦੇ ਵਿੱਚ ਵੀ ਉਸ ਦੀ ਜਿਹੜੀ ਨਾਨ ਸੀਰੀਅਸਨੈਸ ਹੈ ਉਹ ਉਹਦੇ 'ਚ ਝਲਕਦੀ ਹੈ, ਕਿਉਂਕਿ ਉਹਦੇ ਵਿੱਚ ਉਹ ਮੰਨ ਨਹੀਂ ਰਿਹਾ ਕਿ ਮੈਂ ਜਾਣ ਬੁੱਝ ਕੇ ਲਾਈ ਹੈ। ਉਹਦੇ 'ਚ ਵੀ ਉਹ ਕਹਿ ਰਿਹਾ ਕਿ ਮੈਂ ਜਾਣੇ ਅਣਜਾਣੇ 'ਚ ਮੇਰੇ ਕੋਲੋਂ ਲੱਥ ਗਈ ਹੈ, ਪਰ ਉਹਦਾ ਫੈਸਲਾ ਵੀ ਪੈਂਡਿੰਗ ਪਿਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਹੱਲ ਹੋਵੇ ਤੇ ਬਾਕੀ ਕੌਮ ਦੇ ਮਸਲੇ ਹੱਲ ਕਰਨ ਵੱਲ ਸਿੰਘ ਸਾਹਿਬਾਨ ਤੁਰਨ। ਸੋ ਇਹ ਵੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਬਹੁਤ ਹੀ ਚਿੰਤਾਜਨਕ ਹੈ। ਅਕਾਲੀ ਦਲ ਭਾਰੂ ਹੋਇਆ ਜਥੇਦਾਰ ਸਾਹਿਬ ਤੇ, ਜਥੇਦਾਰ ਸਾਹਿਬ ਬੋਲ ਨਹੀਂ ਰਹੇ ਔਰ ਕੌਮ ਦੇ ਵਿੱਚ ਜਿਹੜੀ ਦੋ ਦਸੰਬਰ ਨੂੰ ਤਖਤ ਸਾਹਿਬਾਨ ਦੀ ਤੇ ਜਥੇਦਾਰਾਂ ਸਾਹਿਬਾਨ ਦੀ ਜਿਹੜੀ ਇੱਜ਼ਤ ਬਹਾਲ ਹੋਈ ਸੀ, ਜਿਹੜੀ ਤਖਤ ਦੀ ਆਭਾ ਪੂਰੀ ਪੂਰੀ ਦੁਨੀਆ ਨੇ ਤੇ ਪੂਰੇ ਪੰਜਾਬ ਨੇ ਦੇਖੀ ਸੀ, ਉਸ ਨੂੰ ਮਾਈਨਸ ਕਰਨ ਦੇ ਉੱਤੇ ਅਕਾਲੀ ਦਲ ਲੱਗਾ ਹੋਇਆ। ਸੋ ਇਹ ਸਿਚੁਏਸ਼ਨ ਸਾਡੇ ਲਈ ਬਹੁਤ ਚਿੰਤਾਜਨਕ ਹੈ, ਕਿਉਂਕਿ ਇਹਦੇ ਵਿੱਚ ਅਕਾਲ ਤਖਤ ਦੀ ਸਰਵ ਉੱਚਤਾ ਤੇ ਉਹਦੀ ਸੈਨਿਟੀ ਜਿਹੜੀ ਹੈ, ਸੈਂਕਟਿਟੀ ਜਿਹੜੀ ਹੈ, ਉਹ ਇਨਵੋਲਵਡ ਹੈ। ਅਦਰਵਾਈਜ਼ ਸਾਨੂੰ ਸੁਖਬੀਰ ਬਾਦਲ ਦੇ ਨਾਲ ਤੇ ਉਹਦੇ ਅਕਾਲੀ ਦਲ ਦੇ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਵੱਲੋਂ ਉਹ ਰਹਿਣ, ਉਹ ਨਾ ਰਹਿਣ, ਉਹਨਾਂ ਨੇ ਪਿਛਲੇ ਚਾਲੀ ਸਾਲਾਂ ਦੇ ਵਿੱਚ ਜੋ ਕੌਮ ਦਾ ਬੇੜਾ ਗਰਕ ਕੀਤਾ ਹੈ, ਸਾਨੂੰ ਨਹੀਂ ਲੱਗਦਾ ਕਿ ਉਹ ਆਪਣਾ ਹੁਣ ਰਿਵਾਈਵਲ ਕਰ ਸਕਣਗੇ। ਚਿਹਰੇ ਜਿੰਨੇ ਮਰਜ਼ੀ ਬਦਲ ਲੈਣ, ਕਮੇਟੀਆਂ ਜਿੰਨੀਆਂ ਮਰਜ਼ੀ ਨਵੀਆਂ ਬਣਾ ਲੈਣ, ਲੋਕਾਂ ਦੇ ਮਨਾਂ ਤੋਂ ਉਹ ਲੱਥ ਚੁੱਕੇ ਨੇ। ਹਾਂ, ਬਹੁਤ ਸਾਰੇ ਲੋਕ ਮਾਘੀ ਤੇ ਉਹਨਾਂ ਦਾ ਇਕੱਠ ਵੇਖ ਕੇ ਸਮਝਣਗੇ ਕਿ ਸ਼ਾਇਦ ਹਾਲੀ ਇਹ ਡਾਊਨ ਹੋਏ ਨੇ, ਆਊਟ ਨਹੀਂ ਹੋਏ, ਔਰ ਇਹ ਅਖਬਾਰਾਂ ਨੇ ਲਿਖਿਆ ਵੀ ਹੈ ਕਿ ਉਹਦਾ ਉਹਨਾਂ ਦਾ ਇਕੱਠ ਬਹੁਤ ਸੀ, ਪਰ ਇਹ ਇਕੱਠ ਉਹਨਾਂ ਨੂੰ ਦੁਬਾਰਾ ਸੱਤਾ ਨਹੀਂ ਦਵਾ ਸਕਦਾ। ਲੋਕ ਮਨਾਂ ਤੋਂ ਉਹ ਲੱਥ ਚੁੱਕੇ ਨੇ ਤੇ ਜਥੇਦਾਰ ਸਾਹਿਬ ਆਪਣੀ ਜਿਹੜੀ ਇੱਜ਼ਤ ਹੈ, ਜਿਹੜੀ ਦੋ ਦਸੰਬਰ ਤੋਂ ਬਾਅਦ ਲੋਕ ਮਨਾਂ ਦੇ ਵਿੱਚ ਉਹਨਾਂ ਸਿੱਖ ਮਨਾਂ ਦੇ ਵਿੱਚ ਉਹਨਾਂ ਦੀ ਬਣੀ ਸੀ, ਉਸ ਨੂੰ ਆਪ ਹੀ ਘਟਾ ਰਹੇ ਨੇ। ਕੋਈ ਵਿਅਕਤੀ, ਕੋਈ ਸੰਸਥਾ ਜਥੇਦਾਰ ਸਾਹਿਬ ਦੀ ਜਿਹੜੀ ਇੱਜ਼ਤ ਮਾਨ ਸ਼ਾਨ ਹੈ ਉਹ ਨਹੀਂ ਘਟਾ ਸਕਦਾ ਜਿੰਨੀ ਦੇਰ ਤੱਕ ਜਥੇਦਾਰ ਸਾਹਿਬ ਆਪ ਉਸ ਨੂੰ ਘਟਾਉਣ ਦੇ ਲਈ ਅੱਗੇ ਨਾ ਹੋਣ।
ਕੱਲ੍ਹ ਅਜਨਾਲੇ ਦੇ ਵਿੱਚ ਵੀ ਕੁਝ ਸਿੱਖ ਜਥੇਬੰਦੀਆਂ ਨੇ ਪੁਤਲੇ ਸਾੜੇ ਨੇ ਸਿੰਘ ਸਾਹਿਬਾਨਾਂ ਦੇ, ਜੋ ਅਖਬਾਰਾਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ। ਇਹ ਅਸਿੱਖ ਕਾਰਵਾਈ ਹੈ। ਇਹ ਸਿੱਖੀ ਦੇ ਵਿੱਚ ਇਹ ਪੁਤਲੇ ਸਾੜਨੇ ਅਲਾਉਡ ਨਹੀਂ ਹੈਗੇ, ਕਿਸੇ ਦਾ ਵੀ ਨਹੀਂ ਸਾੜਨਾ ਅਲਾਉਡ, ਜਥੇਦਾਰ ਤਾਂ ਛੱਡੋ, ਪੁਤਲਾ ਸਾੜਨਾ ਹੀ ਅਸਿੱਖ ਕਾਰਵਾਈ ਹੈ, ਅਨੈਤਿਕ ਹੈ। ਇਹ ਇਹ ਸਿੱਖ ਨੂੰ ਨਹੀਂ ਸੋਭਦਾ। ਦੁਸ਼ਟ ਨੂੰ ਸਾੜਨਾ ਸਿੱਖਾਂ ਦੇ ਸਿੱਖਾਂ ਦੇ ਕਰੈਕਟਰ ਦਾ ਹਿੱਸਾ ਹੈ, ਦੁਸ਼ਟ ਨੂੰ ਸਾੜਨਾ, ਪਰ ਪੁਤਲੇ ਸਾੜਨੇ ਇਹ ਸਿੱਖਾਂ ਦਾ ਕੰਮ ਨਹੀਂ ਹੈ। ਔਰ ਉਹ ਵੀ ਜਥੇਦਾਰ ਦਾ ਤੁਸੀਂ ਸਾੜੋ, ਮੈਨੂੰ ਲੱਗਦਾ ਕਿ ਗਿਆਨੀ ਗਿਆਨੀ ਅਮਰੀਕ ਸਿੰਘ ਹੋਣਾ ਨੂੰ ਇਸ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਔਰ ਆਪਣੀ ਗਲਤੀ ਦਾ ਅਹਿਸਾਸ ਵੀ ਕਰਨਾ ਚਾਹੀਦਾ। ਇਹ ਕੰਮ ਸਿੱਖਾਂ ਦਾ ਨਹੀਂ ਹੈ ਔਰ ਖਾਸ ਤੌਰ ਤੇ ਜਿਹੜੇ ਖੁਦ ਚਾਹੇ ਸਰਬੱਤ ਖਾਲਸਾ ਵੱਲੋਂ ਹੀ ਚੁਣੇ ਗਏ ਹੋਣ, ਖੁਦ ਉਸ ਥਾਂ ਤੇ ਭਾਵੇਂ ਥੋੜ੍ਹੀ ਦੇਰ ਲਈ ਉਹਨਾਂ ਨੇ ਉਸ ਥਾਂ ਤੇ ਸੇਵਾ ਨਿਭਾਈ ਹੋਵੇ, ਉਹਨਾਂ ਨੂੰ ਘੱਟੋ ਘੱਟ ਇੱਦਾਂ ਨਹੀਂ ਸੋਚਣਾ ਵੀ ਨਹੀਂ ਚਾਹੀਦਾ ਔਰ ਕਿਸੇ ਸਿੱਖ ਨੂੰ ਵੀ ਨਹੀਂ ਸੋਚਣਾ ਚਾਹੀਦਾ। ਔਰ ਇਹ ਪੁਤਲੇ ਕਿਸਾਨਾਂ ਕਿਸਾਨਾਂ ਵੱਲੋਂ, ਕਾਮਰੇਡਾਂ ਵੱਲੋਂ ਹਰ ਤੀਜੇ ਦਿਨ, ਚੌਥੇ ਦਿਨ ਸਾੜੇ ਜਾਂਦੇ ਨੇ। ਇਹ ਸਿੱਖਾਂ ਦਾ ਕੰਮ ਨਹੀਂ ਹੈ, ਇਹ ਨਹੀਂ ਕਰਨੇ ਚਾਹੀਦੇ।